ਦੂਜੇ ਪਾਸੇ ਕਾਂਗਰਸ ਪਾਰਟੀ ਦੀ ਗੱਲ ਕਰ ਲਓ, ਅੱਜ ਲੁਕਣ ਮਿੱਚੀ ਦੀ ਖੇਡ ਖੇਡ ਰਹੇ ਆ। ਦੇਸ਼ ਦੀ ਰਾਜਧਾਨੀ ਕਿਹੜੀ ਦੱਸੋ? ਦਿੱਲੀ। ਦਿੱਲੀ ਆਮ ਆਦਮੀ ਤੇ ਵੀ ਕਾਂਗਰਸ ਪਾਰਟੀ ਦਾ ਸਮਝੌਤਾ ਹੈ ਜਾਂ ਨਹੀਂ, ਇਹ ਦੱਸੋ। ਜਿੱਥੇ ਰਾਹੁਲ ਗਾਂਧੀ ਦਾ ਘਰ ਆ, ਉੱਥੇ ਕੇਜਰੀਵਾਲ ਦਾ ਕੈਂਡੀਡੇਟ ਖੜਾ ਝਾੜੂ ਵਾਲਾ। ਰਾਹੁਲ ਗਾਂਧੀ ਨੇ ਵੋਟ ਪਾਈ ਆ ਜਿਹੜੀ ਕੱਲ ਜਾਂ ਪਰਸੋਂ, ਉਹ ਵੋਟ ਕਿੱਥੇ ਪਾਈ ਆ? ਝਾੜੂ ਨੂੰ ਵੋਟ ਪਾ ਕੇ ਆਇਆ, ਕਿਉਂਕਿ ਉੱਥੇ ਪੰਜਾ ਹੈ ਨਹੀਂ। ਦੂਜੇ ਪਾਸੇ ਜਿੱਥੇ ਕੇਜਰੀਵਾਲ ਦਾ ਘਰ ਆ, ਉੱਥੇ ਕਨ੍ਹਈਆ ਖੜਾ ਹੈ, ਤੇ ਕਨ੍ਹਈਆ ਕਿਸ ਪਾਰਟੀ ਵੱਲੋਂ ਖੜਾ? ਕਾਂਗਰਸ ਵੱਲੋਂ ਖੜਾ। ਉੱਥੇ ਕੇਜਰੀਵਾਲ ਨੇ ਵੋਟ ਝਾੜੂ ਤੇ ਨਹੀਂ, ਉੱਥੇ ਪੰਜੇ ਤੇ ਮੋਹਰ ਲਾਈ ਆ। ਓਏ ਅਸੀਂ ਭੋਲੇ ਜ਼ਰੂਰ ਹੋ ਸਕਦੇ ਆ ਲੋਕ, ਪਰ ਅਸੀਂ ਬੇਵਕੂਫ ਨਹੀਂ ਗੇ। ਤੁਸੀਂ ਵੜਿੰਗ ਸਾਹਿਬ, ਤੁਸੀਂ ਪੱਪੀ ਜੀ, ਦੋਨੋਂ ਐਮਐਲਏ ਹੋ, ਦੋਨੋਂ ਐਮਐਲਏ ਤੁਸੀਂ ਇਹ ਸਿਰਫ ਲੁਧਿਆਣੇ ਇੰਡਸਟਰੀਅਲ ਟਾਊਨ ਆ, ਇੱਥੇ ਸਿਰਫ ਸਵੇਰੇ ਸ਼ਾਮ ਉਗਰਾਹੀ ਕਰਦੇ ਫਿਰਦੇ ਹੋ, ਪੈਸੇ ਜੇਬਾਂ ਚੋਂ ਕੱਢਦੇ ਫਿਰਦੇ ਹੋ, ਇਸ ਕਰਕੇ ਤੁਸੀਂ ਲੁਧਿਆਣੇ ਆਏ। ਨਹੀਂ ਕਿਉਂ ਨਾ ਆਸ਼ੂ ਨੂੰ ਟਿਕਟ ਦਿੱਤੀ? ਜੇ ਗਦਾਰੀ ਨਹੀਂ ਕੀਤੀ ਤਾਂ ਫਿਰ ਡਾਬਰ ਸਾਹਿਬ ਨੂੰ ਟਿਕਟ ਕਿਉਂ ਨਾ ਦਿੱਤੀ? ਕਿਉਂ ਨਾ ਪਾਂਡੇ ਜੀ ਨੂੰ ਦਿੱਤੀ, ਜਿਹੜੇ ਛੇ ਵਾਰ ਦੇ ਐਮਐਲਏ ਨੇ, ਸ਼ਹੀਦ ਪਰਿਵਾਰ ਦੇ ਆ? ਕਿਉਂ ਨਾ ਸੰਜੇ ਨੂੰ ਦਿੱਤੀ? ਮੈਂ ਸੰਜੇ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਹਰ ਨੇ ਅਪਲਾਈ ਕੀਤਾ ਸੀ, ਤੁਹਾਨੂੰ ਟਿਕਟ ਕਿਉਂ ਨਹੀਂ ਦਿੱਤੀ? ਕਿਉਂ ਰਾਜਾ ਵੜਿੰਗ ਆਪ ਟਿਕਟ ਲੈ ਕੇ ਆ ਗਿਆ ਉਰੇ? ਕਿਉਂ? ਕਿਉਂਕਿ ਉਰੇ ਪੈਸੇ ਨੇ, ਉਰੇ ਇੰਡਸਟਰੀ ਆ। ਤੇ ਦੂਜੀ ਗੱਲ ਮੈਂ ਅਖੀਰ 'ਚ ਕਹਿਣੀ ਚਾਹੁੰਦਾ, ਭਾਈ ਸਾਹਿਬ ਤੁਸੀਂ ਇਹ ਦੱਸ ਦਿਓ ਵੜਿੰਗ ਸਾਹਿਬ ਦੀ ਵੋਟ ਕਿੱਥੇ ਬਣੀ ਆ, ਮੈਨੂੰ ਇਹ ਦੱਸ ਦਿਓ। ਇੱਕ ਗੱਲ ਕਾਂਗਰਸੀਆਂ ਨੂੰ ਕਿਹਾ ਕਰੋ, ਜਿਹੜੇ ਕਾਂਗਰਸ ਵਾਲੇ ਵੀ ਬੜੇ ਖੜੇ ਹੋਣਗੇ, ਜੇ ਜੇ ਵੜਿੰਗ ਦੀ ਜੇ ਅਮਰਿੰਦਰ ਵੜਿੰਗ ਦੀ ਕਾਂਗਰਸ ਦੇ ਕੈਂਡੀਡੇਟ ਦੀ ਵੋਟ ਲੁਧਿਆਣੇ 'ਚ ਆ, ਜੇ ਉਹ ਲੁਧਿਆਣੇ ਦਾ, ਤੇ ਤੁਸੀਂ ਜ਼ਰੂਰ ਵੋਟ ਪਾ ਦਿਓ। ਜੇ ਉਹਦੀ ਵੋਟ ਮੁਕਤਸਰ ਹੋਈ, ਜੇ ਉਹਦੀ ਵੋਟ ਗਿੱਦੜਬਾਹੇ ਹੋਈ, ਉਹ ਆਪ ਆਪਣੇ ਆਪ ਵੋਟ ਕਾਂਗਰਸ ਨੂੰ ਨਹੀਂ ਪਾ ਰਿਹਾ, ਤੇ ਫਿਰ ਤੁਸੀਂ ਵੋਟ ਕਿਉਂ ਪਾਓਗੇ? ਇਹ ਤਾਂ ਮੈਨੂੰ ਦੱਸੋ, ਤੁਸੀਂ ਕਿਉਂ ਪਾਓਗੇ? ਦੂਜੀ ਗੱਲ ਮੈਂ ਦੱਸਣਾ ਚਾਹੁੰਦਾ, ਅੱਜ ਜਾਖੜ ਸਾਹਿਬ ਨੇ ਇਹ ਗੱਲ ਕਹੀ ਓਏ ਅਸੀਂ ਪੱਗਾਂ ਸਜਾਈਆਂ ਸਿਰ ਤੇ, ਪਰ ਪੱਗ ਸਜਾਉਣ ਦਾ ਇਹ ਮਤਲਬ ਨਹੀਂ ਅਸੀਂ ਕਿਸੇ ਹਿੰਦੂ ਨੂੰ, ਕਿਸੇ ਅਸੀਂ ਯੂਪੀ ਬਿਹਾਰ ਵਾਲੇ ਨੂੰ ਕਹੀਏ ਵੀ ਤੈਨੂੰ ਉਰੇ ਕੋਈ ਨੌਕਰੀ ਨਹੀਂ ਮਿਲੇਗੀ, ਤੇਰਾ ਕੋਈ ਵੋਟ ਦਾ ਅਧਿਕਾਰ ਨਹੀਂ। ਇਹ ਚੰਨੀ ਨੇ ਇਹੀ ਮਜ਼ਾਕ ਪਿਛਲੀ ਵਾਰ ਕੀਤਾ, ਇਹੀ ਮਜ਼ਾਕ ਇਸ ਵਾਰ ਖਹਿਰੇ ਨੇ ਜਿਹੜਾ ਸੰਗਰੂਰ ਤੋਂ ਇਹਨਾਂ ਦਾ ਕੈਂਡੀਡੇਟ ਆਏ ਕੀਤੀ। ਤੇ ਕਾਂਗਰਸ ਪਾਰਟੀ, ਓਏ ਸ਼ਰਮ ਕਰੋ ਓਏ ਸ਼ਰਮ। ਜਦੋਂ ਜਾਖੜ ਸਾਹਿਬ ਜਦੋਂ ਜਾਖੜ ਸਾਹਿਬ ਚੀਫ ਮਿਨਿਸਟਰ ਬਣਨ ਲੱਗੇ ਕਾਂਗਰਸ ਪਾਰਟੀ ਦੇ, ਤੇ ਕਾਂਗਰਸ ਨੇ ਇਹ ਕਹਿ ਕੇ ਰੋਕਤਾ ਵੀ ਇਹਦੇ ਸਿਰ ਤੇ ਪੱਗ ਨਹੀਂ ਗੀ, ਇਹ ਹਿੰਦੂ ਆ, ਅਸੀਂ ਉਰੇ ਇਹਨੂੰ ਮੁੱਖ ਮੰਤਰੀ ਨਹੀਂ ਬਣਨ ਦੇਣਾ। ਇਹ ਸੋਚ ਆ ਗਾਂਧੀ ਪਰਿਵਾਰ ਦੀ, ਇਹ ਸੋਚ ਆ। ਜੇ ਮੈਂ ਝੂਠ ਕਹਿ ਰਿਹਾ ਤਾਂ ਦੱਸ ਦਿਓ।
ਦੇਖੋ, ਅਸੀਂ ਇੱਕ ਆਮ ਕਾਉਂਸਲਰ ਦੀ ਤਰ੍ਹਾਂ ਇੱਕ ਬਿੱਟੂ ਜੀ ਦਾ ਫੰਕਸ਼ਨ ਰੱਖਿਆ ਸੀ, ਪਰ ਉਹ ਰੈਲੀ ਦਾ ਰੂਪ ਧਾਰਨ ਕਰ ਗਿਆ। ਸਾਨੂੰ ਆਪ ਬਹੁਤ ਖੁਸ਼ੀ ਹੈ, ਕਿਉਂਕਿ ਸਾਡਾ ਅਮਿਤ ਸ਼ਾਹ ਦੇ ਜਿਹਦੇ ਪ੍ਰੋਗਰਾਮ ਦੇ ਨਾਲ ਪ੍ਰੋਗਰਾਮ ਸਾਨੂੰ ਬਹੁਤ ਡਰ ਸੀ ਰਸ਼ ਹੁੰਦਾ ਕਿ ਨਹੀਂ ਹੁੰਦਾ, ਪਰ ਪ੍ਰਮਾਤਮਾ ਨੇ ਇੰਨਾ ਸ਼ੁਕਰਾਨਾ, ਸਾਡੇ ਮੁਹੱਲੇ ਦੇ ਲੋਕਾਂ ਦਾ ਇੰਨਾ ਪਿਆਰ ਹੈ, ਸਾਰੇ ਸਾਥੀਆਂ ਨੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਪਹੁੰਚੇ, ਦੋ ਹਜ਼ਾਰ ਦੇ ਕਰੀਬ ਤੱਕ ਇਕੱਲੀ ਕੁਰਸੀ ਲਾਈ ਸੀ, ਤੇ ਜੇ ਉਸ ਤੋਂ ਤਿੰਨ ਗੁਣਾ ਰਸ਼ ਹੋਏਗਾ ਤਾਂ ਹੀ ਲੋਕ ਦੋ ਹਜ਼ਾਰ ਕੁਰਸੀਆਂ ਤੇ ਬੈਠ ਸਕਣਗੇ। ਤੇ ਮੈਂ ਬਹੁਤ ਲੋਕਾਂ ਨੂੰ, ਮੈਨੂੰ ਪਤਾ ਲੱਗਿਆ ਇੱਥੇ ਕਮੀ ਵੀ ਰਹਿ ਗਈ ਖਾਣ ਪੀਣ ਦੀ ਵੀ, ਪਾਣੀ ਦੀ ਵੀ, ਕਿਉਂਕਿ ਜੋ ਸੰਖਿਆ ਸੀ ਉਸ ਤੋਂ ਤਿੰਨ ਗੁਣਾ ਹੋ ਗਈ। ਅਸੀਂ ਇਲਾਕੇ ਦਾ ਬਹੁਤ ਧੰਨਵਾਦ ਕਰਦੇ ਹਾਂ, ਐਸੇ ਪਿਆਰ ਲਈ ਹਮੇਸ਼ਾ ਉਹਨਾਂ ਦਾ ਸ਼ੁਕਰਾਨਾ ਹੈ, ਤੇ ਆਪਣੇ ਇਲਾਕੇ ਲਈ ਆਪਣੇ ਭਰਾਵਾਂ ਦੀ ਚੜ੍ਹਦੀ ਕਲਾ ਰੱਖਦੇ ਹਾਂ, ਕਿਉਂਕਿ ਉਹਨਾਂ ਕਰਕੇ ਹੀ ਇਹ ਸਭ ਹੋ ਸਕਿਆ। ਅੱਜ ਉਹਨਾਂ ਲਈ ਮੁਬਾਰਕਾਂ, ਕਿਉਂਕਿ ਉਹਨਾਂ ਕਰਕੇ ਹੀ ਸਾਡਾ ਸਭ ਕੁਝ ਅੱਜ ਵਧੀਆ ਹੋਇਆ।
ਕੀ ਲੱਗਦਾ ਸਰ, ਇਹੀ ਪਿਆਰ ਵੋਟਾਂ ਦੇ ਰੂਪ ਦੇ ਵਿੱਚ ਬਿੱਟੂ ਜੀ ਨੂੰ ਮਿਲੂਗਾ ਜੀ?
ਦੇਖੋ ਜੀ, ਇੰਨੀ ਗਰਮੀ, ਇਸ ਤਰ੍ਹਾਂ ਭੁੱਖੇ ਭਾਣੇ ਹਜ਼ਾਰਾਂ ਹਿਸਾਬ ਨਾਲ ਲੇਡੀਜ਼, ਜੈਂਟਸ, ਬੱਚੇ, ਯੂਥ, ਬਜ਼ੁਰਗ। ਅੱਜ ਜਦੋਂ ਰੈਲੀ ਖਤਮ ਹੋਣ ਤੋਂ ਬਾਅਦ ਤੁਹਾਨੂੰ ਪੰਜ ਸੱਤ ਸੌ ਹਜ਼ਾਰ ਬੰਦਾ ਨਜ਼ਰ ਆ ਰਿਹਾ, ਨਹੀਂ ਤਾਂ ਹਮੇਸ਼ਾ ਹੁੰਦਾ ਕਿ ਇਹ ਲੀਡਰ ਜਾਂਦਾ ਤੇ ਕੁਰਸੀਆਂ ਉਸ ਤੋਂ ਪਹਿਲਾਂ ਖਾਲੀ ਹੋ ਜਾਂਦੀਆਂ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਚਾਰੋਂ ਪਾਸੇ ਕੈਮਰਾ ਕਰਾਓ, ਅੱਜ ਵੀ ਪੰਜ ਸੱਤ ਸੌ ਹਜ਼ਾਰ ਬੰਦਾ ਸੜਕ ਤੇ ਖੜਾ। ਇਸ ਤੋਂ ਅੰਦਾਜ਼ਾ ਕਰ ਸਕਦੇ ਹੋ ਮਾਹੌਲ ਕਿਹਦਾ ਵਾ।
ਤੇ ਸਰ, ਕੀ ਕਹਿਣਾ ਚਾਹੋਗੇ, ਬਿੱਟੂ
ਅਪੀਲ ਕਰਾਂਗਾ ਬਿੱਟੂ ਜੀ ਨੂੰ ਵੋਟਾਂ ਪਾਓ, ਕਿਉਂਕਿ ਸੈਂਟਰ ਦੀ ਸਰਕਾਰ ਦੇ ਨਾਲ ਹੀ ਲੁਧਿਆਣੇ ਦੀ ਤਰੱਕੀ ਹੈ। ਸੈਂਟਰ ਦੀ ਸਰਕਾਰ ਤੋਂ ਬਾਅਦ ਲੁਧਿਆਣੇ ਦੀ ਤਰੱਕੀ ਕਿਸੇ ਹਾਲਾਤ ਨਾਲ ਨਹੀਂ ਹੋ ਸਕਦੀ। ਜੇ ਲੁਧਿਆਣੇ ਦੇ ਐਮਪੀ ਬਿੱਟੂ ਜੀ ਜਿੱਤਣਗੇ ਤੇ ਸਾਡੀ ਇੰਡਸਟਰੀ ਵੀ ਅੱਛੀ ਰਹੂਗੀ, ਡਿਵੈਲਪਮੈਂਟ ਵੀ ਹੋਊਗੀ, ਤੇ ਜੋ ਚੰਗੇ ਵਾਅਦੇ ਹੈ, ਜੋ ਸਾਨੂੰ ਲੋੜ ਹੈ, ਜਿਹੜੀ ਇਹ ਕਰਪਸ਼ਨ ਹੋ ਰਹੀ ਹੈ, ਬਦਮਾਸ਼ੀ ਹੋ ਰਹੀ ਹੈ, ਬਿੱਟੂ ਜੀ ਦੇ ਫੰਕਸ਼ਨ ਤੋਂ ਬਾਅਦ ਹੀ ਖਤਮ ਹੋ ਸਕਦੀ ਹੈ, ਜੇ ਉਹ ਚੰਗੇ ਤਾਂ ਜਿੱਤ ਕੇ ਜਾਣਗੇ। ਤੇ ਲੋਕਾਂ ਨੂੰ ਆਪਣੇ ਲਈ ਬਿੱਟੂ ਜ਼ਰੂਰੀ ਹੈ, ਨਾ ਕਿ ਸਾਡੇ ਲਈ।
ਡਿਵੈਲਪਮੈਂਟ ਦੇ ਤੌਰ ਤੇ ਕੀ ਦੇਖਦੇ ਹੋ, ਕਿੱਦਾਂ ਬਿੱਟੂ ਜੀ ਕੀ ਪ੍ਰੋਜੈਕਟ ਸੈਂਟਰ ਤੋਂ ਲੈ ਕੇ ਆਉਣ?
ਦੇਖੋ, ਬਿੱਟੂ ਜੀ ਤਾਂ ਕਿਉਂਕਿ ਜਦੋਂ ਵੀ ਮੋਦੀ ਜੀ, ਅਮਿਤ ਸ਼ਾਹ ਆਉਂਦੇ, ਦਸ ਦਸ ਹਜ਼ਾਰ ਕਰੋੜ ਦੇ ਪ੍ਰੋਜੈਕਟ ਨਾਰਮਲੀ ਰੀਬਨ ਕੱਟਣ ਜਾਂਦੇ ਆ। ਤੇ ਲੁਧਿਆਣੇ ਦੇ ਵਿੱਚ ਮੈਟਰੋ ਦੀ ਲੋੜ ਹੈ, ਰੇਲਵੇ ਸਟੇਸ਼ਨ ਬਹੁਤ ਅੱਛਾ ਬਣਨ ਜਾ ਰਿਹਾ, ਇਨਫਰਾਸਟ੍ਰਕਚਰ ਦੀ ਲੋੜ ਹੈ, ਕਰਪਸ਼ਨ ਖਤਮ ਕਰਨ ਦੀ ਗੱਲ ਹੈ, ਉਹਦੇ ਲਈ ਸੈਂਟਰ ਦੇ ਵਿੱਚ ਬਿੱਟੂ ਜੀ ਦਾ ਆਉਣਾ ਬਹੁਤ ਜ਼ਰੂਰੀ ਹੈ। ਤੇ ਇਸ ਲਈ ਕਹਿੰਦੇ ਆ ਬਿੱਟੂ ਜੀ ਜਿੱਤਣੇ ਚਾਹੀਦੇ ਆ।
ਜੇ ਸਟੇਟ ਦੀ ਗੱਲ ਕਰੀਏ, ਕਿੱਦਾਂ ਕਾਰਗੁਜ਼ਾਰੀ ਦੇਖਦੇ ਹੋ ਢਾਈ ਸਾਲ ਦੀ ਪੰਜਾਬ ਸਰਕਾਰ ਦੀ?
ਬਹੁਤ ਮਾੜੀ ਕਾਰਗੁਜ਼ਾਰੀ ਹੈ, ਬਦਲੇ ਦੀ ਭਾਵਨਾ ਨਾਲ ਕੰਮ ਕਰਦੇ ਆ, ਕਰਪਸ਼ਨ ਨਹੀਂ ਖਤਮ ਹੋ ਰਹੀ। ਲੋਕਲ ਐਮਐਲਏ ਹੈ, ਸਿਰਫ ਬਦਮਾਸ਼ੀ ਤੋਂ ਇਲਾਵਾ ਉਹਨਾਂ ਦੇ ਨਾਲ ਕੋਈ ਨਹੀਂ। ਇੱਕ ਝਾੜੂ ਦੀ ਬਦਮਾਸ਼ੀ ਹੈ ਜਿਹੜੀ, ਉਸ ਦਾ ਜਿਹੜਾ ਮਾੜਾ ਮੋਟਾ ਜਿਹੜੇ ਡਰ ਦੇ ਮਾਹੌਲ ਨਾਲ ਲੋਕ ਨਾਲ ਹੈ। ਅੰਦਰ ਖਾਤੇ ਤੁਸੀਂ ਦੇਖ ਲਿਓ, ਇਸ ਵਾਰ BJP ਦਾ ਡੰਕਾ ਵੱਜ ਰਿਹਾ, BJP ਬਹੁਤ ਵੱਡੀ ਲੀਡ ਨਾਲ ਜਿੱਤੂਗੀ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਫੰਕਸ਼ਨ ਹੈ, ਅੱਜ ਦੇਖ ਕੇ ਐਦਾਂ ਲੱਗਦਾ ਸੀ ਕਿ ਦੁਬਾਰਾ ਰਾਮ ਜੀ ਆਏ ਨੇ ਤੇ ਦੀਵਾਲੀ ਦਾ ਤਿਉਹਾਰ ਲੱਗਦਾ ਸੀ। ਔਰ ਲੋਕਾਂ ਨੇ ਇਹ ਸੋਚ ਕੇ ਨਹੀਂ ਕਿਹਾ ਕਿ ਮੈਂ ਕਿਵੇਂ ਆਇਆ, ਉਹ ਸਿਰਫ ਮੋਦੀ ਕਰਕੇ ਔਰ ਸਾਡੇ ਕੈਂਡੀਡੇਟ। ਅਸੀਂ ਤਾਂ ਇੱਕੋ ਹੀ ਗੱਲ ਕਵਾਂਗੇ, ਅਗਰ ਦੇਸ਼ ਦਾ ਭਵਿੱਖ ਚਾਹੁੰਦੇ ਹੋ ਤੇ ਮੋਦੀ ਨੂੰ ਵੋਟ ਪਾਓ, ਕਿਸੇ ਨੂੰ ਨਾ ਵੇਖੋ ਕੀ ਕਹਿ ਰਿਹਾ, ਇਹ ਦੇਖੋ ਕਿ ਤੁਹਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕੀ ਕਰ ਰਿਹਾ। ਔਰ ਜੋ ਤੁਸੀਂ ਅੱਜ ਮਾਹੌਲ ਦੇਖਿਆ, ਇਹ ਮਾਹੌਲ ਤਾਂ ਇੱਕ ਤਰਫਾ ਹੀ ਹੈ, ਕਿਉਂਕਿ ਬੀਜੇਪੀ ਬੀਜੇਪੀ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹੈ। ਔਰ ਅਸੀਂ ਸੋਚਦੇ ਹਾਂ ਕਿ ਜਿਹੜਾ ਪਿਆਰ ਹੈ ਇਹ ਮੋਦੀ ਦੇ ਸਿਰ ਤੇ ਹੋਇਆ। ਔਰ ਮੈਂ ਮੁਹੱਲਾ ਨਿਵਾਸੀਆਂ ਦਾ ਸਭ ਤੋਂ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡਾ ਰਿਸਪੌਂਸ ਦਿੱਤਾ। ਜਿਹੜਾ ਰੋਟੀ ਦਾ ਟਾਈਮ ਸੀ, ਸਾਡੀਆਂ ਭੈਣਾਂ ਨੇ ਸਾਰਾ ਕੁਝ ਆਪਣਾ ਘਰ-ਬਾਰ ਬੱਚਿਆਂ ਨੂੰ ਛੱਡ ਕੇ ਇੱਥੇ ਆਈਆਂ। ਔਰ ਇਸ ਤੋਂ ਵੱਡਾ ਤਾਂ ਕੋਈ ਅਸੀਂ ਉਹਨਾਂ ਦਾ ਅਹਿਸਾਨ ਨਹੀਂ ਲਾਹ ਸਕਦੇ ਕਿ ਮਹਾਰਾਜ ਦਾ ਸ਼ੁਕਰ ਹੈ। ਔਰ ਅਸੀਂ ਬੜੇ ਖੁਸ਼ ਹਾਂ ਇਸ ਪ੍ਰੈਸ ਰਿਪੋਰਟਰਾਂ ਦਾ ਵੀ, ਉਹ ਕਿਉਂਕਿ ਇਹਨਾਂ ਦੇ ਨਾਲ ਹੀ ਦੁਨੀਆ ਨੂੰ ਪਤਾ ਲੱਗਦਾ ਹੈ। ਇਹ ਇੰਨੇ ਸਾਲਾਂ ਤੋਂ ਸਾਨੂੰ ਗੁੰਮਰਾਹ ਕਰ ਰਹੇ ਨੇ, ਸਾਡੇ ਪੰਜਾਬ ਨੂੰ ਕੁਝ ਨਹੀਂ ਮਿਲਿਆ। ਪਹਿਲੀ ਵਾਰੀ ਬੀਜੇਪੀ ਇਕੱਲੀ ਲੜ ਰਹੀ ਹੈ ਤੇ ਮੈਂ ਸਾਰਿਆਂ ਅੱਗੇ ਅਰਦਾਸ ਕਰਾਂਗਾ ਕਿ ਪਹਿਲੀ ਤਰੀਕ ਨੂੰ ਫੁੱਲ ਦੇ ਨਿਸ਼ਾਨ ਤੇ ਮੋਹਰਾਂ ਲਾਓ।
ਲੁਧਿਆਣੇ ਦੀ ਤਰੱਕੀ ਵਾਸਤੇ ਇਹ ਜ਼ਰੂਰੀ ਹੈ।
ਅੱਜ ਲੱਗਦਾ ਨਹੀਂ ਦੀਵਾਲੀ ਦਾ ਦੇਖਣ ਦੇ ਰੈਲੀ ਰੂਲੀ ਵਧੀਆ ਸੀ, ਅੱਜ ਦੇਖਣ ਲੱਗੀ ਆ ਰੈਲੀ ਲੁਧਿਆਣੇ ਸ਼ਹਿਰ 'ਚ ਪਹਿਲੀ ਦੇਖੀ ਆ।
ਉਮੀਦ ਤੋਂ ਵੱਧ ਇਕੱਠ ਹੋ ਗਿਆ ਜੀ।
ਇਹ ਅੱਧੀਆਂ
ਪਾ- ਪਾਰਟੀ ਜਿਹੜੀ ਸੀ ਨਾ, ਉਹ ਤਾਂ ਹਮੇਸ਼ਾ ਸੀ, ਉਹ ਵੀ ਬੀਜੇਪੀ ਦੀ ਸੀ। ਇਹ ਹੁਣ ਸਾਡੇ ਮੂੰਹੋਂ ਕੋਈ ਗੱਲ ਨਾ ਖੁਲ੍ਹਾਓ, ਸਭ ਠੀਕ ਹੈ, ਜੋ ਹੋਇਆ ਜੋ ਹੋ ਰਿਹਾ ਸਭ ਠੀਕ ਹੈ। ਉਹ ਆਪਣੀ ਜਗ੍ਹਾ ਠੀਕ ਸੀ, ਜਿੰਨਾ ਕੋ ਉਹਨਾਂ ਕੋਲ ਆਪਣਾ, ਅਸੀਂ ਆਪਣੇ ਮੁਹੱਲੇ ਦੇ ਸਿਰ ਤੇ ਸਾਰਾ ਕੰਮ ਕੀਤਾ ਔਰ ਸਾਨੂੰ ਮੁਹੱਲੇ ਨੇ ਤੇ ਪੂਰੇ ਏਰੀਏ ਨੇ ਪੂਰਾ ਸਹਿਯੋਗ ਦਿੱਤਾ ਔਰ ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਯੈਸ ਮੈਮ, ਅੱਛਾ ਕਹਿਣਾ ਹੈ।
ਮੇਰਾ ਨਾਮ ਭਵਨੀਤ ਕੌਰ ਹੈ। ਮੈਂ ਸਰਦਾਰ ਜਸਵੀਰ ਸਿੰਘ ਜੱਸਾ ਜੀ ਦੀ ਨੂੰਹ ਹਾਂ, ਸਰਦਾਰ ਸਿਮਰਨਜੀਤ ਸਿੰਘ ਸਿੰਮੂ ਜੀ ਦੀ ਵਾਈਫ ਹਾਂ। ਅੱਜ ਦਾ ਪ੍ਰੋਗਰਾਮ ਵਾਰਡ ਨੰਬਰ ਪਚਵੰਜਾ ਵਿੱਚ ਕੀਤਾ ਗਿਆ ਸੀ, ਜੋ ਕਿ ਸਰਦਾਰ ਰਵਨੀਤ ਸਿੰਘ ਬਿੱਟੂ ਐਮਪੀ ਕੈਂਡੀਡੇਟ ਦੇ ਹੱਕ ਵਿੱਚ ਕੀਤਾ ਗਿਆ ਸੀ। ਬਹੁਤ ਹੀ ਅੱਛਾ ਰਿਸਪੌਂਸ ਸੀਗਾ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਸਾਰਿਆਂ ਨੇ ਸਾਬਿਤ ਕੀਤਾ ਕਿ ਸਾਡਾ ਵਾਰਡ ਹੀ ਸਾਡਾ ਪਰਿਵਾਰ ਹੈ। ਮੇਰੀ ਇੱਕੋ ਹੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਵੋਟ ਹੈ ਇੱਕ ਜੂਨ ਨੂੰ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਹੱਕ ਵਿੱਚ ਪਾਓ, ਤਾਂ ਜੋ ਕਿ ਸਾਨੂੰ ਇੱਕ ਵੈਲ ਡਿਜ਼ਰਵਿੰਗ, ਵੈਲ ਐਕਸਪੀਰੀਅੰਸਡ ਔਰ ਕੁਆਲੀਫਾਈਡ ਐਮਪੀ ਮਿਲਣ, ਤਾਂ ਕਿ ਉਹ ਸਾਡੇ ਲਈ ਹਲਵਾਰਾ ਏਅਰਪੋਰਟ ਵਰਗੇ ਕਈ ਬਿਹਤਰੀਨ ਪ੍ਰੋਜੈਕਟਸ ਲਿਆ ਸਕਣ। Thank you.
ਕੀ ਕਹਿ ਗਏ ਮੈਸੇਜ ਕੀ ਲੱਗ ਗਿਆ ਜੀ?
ਨੋ ਡਾਊਟ ਅੱਜ ਅਮਿਤ ਸ਼ਾਹ ਜੀ ਦੀ ਵੀ ਰੈਲੀ ਸੀ, ਉਹਨਾਂ ਨੇ ਵੀ ਕਈ ਆਸ਼ਵਾਸਨ ਦਿੱਤੇ। ਸਰਦਾਰ ਰਵਨੀਤ ਸਿੰਘ ਜੀ ਬਿੱਟੂ ਸਾਡੇ ਵਾਰਡ ਵਿੱਚ ਆ ਕੇ ਕਈ ਲੋਕਾਂ ਨੂੰ ਪ੍ਰੇਰਿਤ ਕਰਕੇ ਗਏ ਹਨ ਕਿ ਨੜਿੰਨਵੇਂ ਪਰਸੈਂਟ ਜਿਹੜੇ ਤੁਹਾਡੇ ਵਾਰਡ ਦੇ ਕੰਮ ਹਨ, ਜਿਹੜੇ ਕਿ ਆਪੋਜੀਸ਼ਨ ਵਿੱਚ ਹੋਣ ਕਰਕੇ ਜਾਂ ਕਿਸੇ ਨਾ ਕਿਸੇ ਕਾਰਨ ਵਜੋਂ ਜਾਂ ਅਣਗਹਿਲੀ ਵਜੋਂ ਨਹੀਂ ਹੋ ਪਾਏ, ਉਹ ਕਰਵਾਏ ਜਾਣਗੇ। ਉਹਨਾਂ ਦੀ ਫੰਡਿੰਗ ਔਰ ਸੈਂਕਸ਼ਨਿੰਗ ਉਹ ਖੁਦ ਕਰਵਾ ਕੇ ਲਿਆਉਣਗੇ।
ਵੀ ਤੁਸੀਂ ਵਾਈਫ ਹੈ ਸੀ, ਉਹਨਾਂ ਨਾਲ ਗੱਲਾਂ ਵੀ ਹੋਈਆਂ, ਕੀ ਕੀ ਕੀਤੀਆਂ ਗੱਲਾਂ?
ਮਿਸਿਸ ਅਨੁਪਮਾ ਬਹੁਤ ਹੀ ਸਵੀਟ ਜੈਨੂਇਨ ਲੇਡੀ ਹਨ। ਅਮ ਮੇਰੇ ਨਾਲ ਖੁਦ ਪਰਸਨਲੀ ਉਹਨਾਂ ਨੇ ਬਹੁਤ ਅੱਛੇ ਤਰੀਕੇ ਡੀਲ ਕੀਤਾ। ਸਾਨੂੰ ਡੋਰ ਟੂ ਡੋਰ ਮਿਲਣ ਦੇ ਨਾਲ ਨਾਲ, ਡਰਾਇੰਗ ਰੂਮ ਮੀਟਿੰਗਸ ਦੇ ਨਾਲ ਨਾਲ ਪਰਸਨਲੀ ਮਿਲ ਕੇ ਵੀ ਉਹਨਾਂ ਨੇ ਬੜੀ ਹੀ ਅੱਛੇ ਤਰੀਕੇ ਪਰਸਨਲ ਅਟੈਚਮੈਂਟ ਦੇ ਨਾਲ ਆਸ਼ਵਾਸਨ ਦਿਲਾਇਆ ਕਿ ਐਜ਼ ਐਨ ਐਮਪੀ ਕੈਂਡੀਡੇਟ ਉਹ ਬਹੁਤ ਹੀ ਵੈਲ ਡਿਜ਼ਰਵਿੰਗ ਹਨ ਔਰ ਨੜਿੰਨਵੇਂ ਪਰਸੈਂਟ ਸਾਡੇ ਸਾਰੇ ਦੇ ਸਾਰੇ ਕੰਮ ਹੱਲ ਕੀਤੇ ਜਾਣਗੇ। Thank.